ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਦੋਸਤੋ ਵੀਰ ਦਾ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਇੱਕ ਨਗ ਗਾਂ ਦੇ ਵਿੱਚ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਗਾਂ ਵਾ। ਡਿਟੇਲ ਸਾਰੀ ਆਪਾਂ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਕ ਪਰਖ ਜਿਹੜੀ ਦੋਸਤੋ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ। ਆਪਾਂ ਵੀਰ ਨਾਲ ਕਰਕੇ ਗੱਲਬਾਤ ਡਿਟੇਲ ਸਾਰੀ ਇਸ ਗਾਂ ਦੀ ਜਰੂਰ ਪੁੱਛ ਲੈਂਦੇ ਆ ਵੀਰ ਦੇ ਕੋਲੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੈ?
ਵਧੀਆ ਵੀਰ ਜੀ, ਵਧੀਆ ਜੀ।
ਅਜੇ ਹੋਇਆ ਨਹੀਂ ਪੈਰਾ ਜੀ?
ਅਜੇ ਪੈਰ ਦਾ ਫਰਕ ਨਹੀਂ ਜੇ ਪਿਆ।
ਅੱਛਾ, ਐਡਰੈਸ ਬੋਲ ਦਈਏ ਆਪਣੇ ਕਰੀ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਗਲੀ ਅੰਮ੍ਰਿਤਸਰ।
ਹਾਂ, ਠੀਕ ਹੈ ਜੀ।
ਫੋਨ ਨੰਬਰ ਹੈਗਾ 90418 74966।
ਠੀਕ ਹੈ। ਨਾਮ?
ਹਾਂਜੀ, ਨਾਂ ਜੋਬਨ।
ਪਹਿਲਾਂ ਆਪਾਂ ਵੀਡੀਓ ਪਾਈ ਦੋ ਗਾਵਾਂ ਦੀ ਕੋਈ 4 ਕੁ ਦਿਨ ਪਹਿਲਾਂ।
ਉਹ ਵੀਰ ਜੀ ਕੋ 15-20 ਮਿੰਟਾਂ 'ਚ ਗਾਵਾਂ ਵਿਕਦੀਆਂ ਸੀ। ਉਹਦੇ ਨਾਲ, ਹਾਂ, ਉਹਨਾਂ ਦੋ ਵੇਚੀਆਂ ਤੇ ਸੱਤ ਗਾਈਆਂ ਹੋਰ ਵੇਚੀਆਂ ਦਲਾਲ।
ਠੀਕ ਹੈ, ਚੰਗਾ ਫੋਨ ਫਾਨ ਵਧੀਆ ਹੈ। ਹਾਂ, ਉਹਦੇ ਨਾਲ ਹੀ।
ਹਾਂ, ਉਸੇ ਵੀਡੀਓ ਨਾਲ।
ਠੀਕ ਹੈ ਜੀ, ਠੀਕ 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 ਹੈ ਜੀ। ਚਲੋ ਧੰਨਵਾਦ ਜੀ ਤੁਹਾਡਾ।
ਹਾਂਜੀ,
ਜਿਹੜੀ ਗਾਜਾਂ ਆਪਾਂ ਗਾਂ ਸੇਲ ਕਰਨੀ ਅੱਜ,
ਇਹ ਵੀਰ ਜੀ ਅਜੇ ਕੱਲ ਦੀ ਗਾਂ ਸੂਈ ਹੈ, ਕੱਲ ਇਹ ਵੇਲੇ ਦੀ। ਇਹ ਤੋਂ ਬੌਲੀ 9 ਕਿਲੋ, ਇਹ 10 ਕਿਲੋ, ਇੰਨਾ ਕੁ ਬੌਲਾ ਹੋਊਗਾ ਅਜੇ ਬੌਲੇ ਦੇ ਆ।
9-10 ਲੀਟਰ ਬੋਲਾ ਜਿਹੜਾ ਹੁਣ ਮੌਕੇ ਦਾ ਹੈ ਨਾ,
ਇੱਕ ਚਵਾਈ ਰਾਤੀ, ਇੱਕ ਸਵੇਰੇ, ਇੱਕ ਹੁਣ ਹੋਣੀ ਜੀ।
ਤੀਜੀ ਚਵਾਈ ਹੁਣ ਲੱਗਣੀ ਹੈ।
ਹਾਂ, ਤੀਜੀ ਚਵਾਈ ਹੋਣੀ ਜੀ।
ਇਹ ਬੱਚਾ ਕੀ ਦਿੱਤਾ ਨੇ?
ਬੱਚਾ ਮਗਰ ਬੱਚਾ ਅੱਜ ਗਿੱਲਾ ਨਾੜੂ ਅਜੇ ਬੱਚੇ ਦਾ।
ਠੀਕ ਹੈ ਜੀ।
ਪਿਓਰ ਜਰਸੀ ਦੀ ਆ, ਸੂਆ ਦੂਸਰਾ ਸੂਈ ਏ।
ਪਿਓਰ ਜਰਸੀ ਦਾ ਸੂਆ ਕਿੰਨਾ ਸੂਈ? ਲਓ ਦੋਸਤੋ, ਚੈੱਕ ਤੁਸੀਂ ਕਰ ਲਓ, ਜੋ ਸਕਰੀਨ ਤੇ ਤੁਹਾਨੂੰ ਸਾਹਮਣੇ ਦਿਖਾਤਾ ਹੋਇਆ ਵੇਖ ਲਿਓ। ਦੂਜਾ ਸੂਆ ਸੂਈ, ਕੱਲ ਦੀ ਦੋਸਤੋ ਸੂਈ ਆ ਤੇ ਦੋ ਚਵਾਈਆਂ ਜਿਹੜੀਆਂ ਹੋ ਗਈਆਂ, ਤੀਜੀ ਚਵਾਈ ਜੇ ਹੋਣੀ ਆ ਤੇ ਬੱਚਾ ਨੇ ਆ ਬੱਚਾ ਦਿੱਤਾ, ਨਾੜੂ ਨਾਲ ਹੈ ਬੱਚੇ ਦਾ, ਚੈੱਕ ਕਰ ਲਓ।
ਨਾ ਖੋਲ
9-10 ਲੀਟਰ ਬੋਲੇ ਤੋਂ ਦੋਸਤੋ ਸਟਾਰਟਿੰਗ ਕੀਤੀ ਆ। ਮੌਸਮ ਚਲੋ ਗਾੜੀ ਚੰਗਾ ਆ ਗਿਆ। ਦੁੱਧ ਦੋਸਤੋ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤੇ 14-15 ਲੀਟਰ ਦੇ ਲਾਗੇ ਬਣੇ ਦੁੱਧ ਜਿਹੜਾ ਚਵਾ ਦੂਗੀ। ਕੱਢੀਏ ਵੀਰ ਜੀ ਬਾਹਰ, ਤੋੜ ਕੇ ਵਿਖਾਈਏ। ਲਓ ਦੋਸਤੋ, ਵੀਰ ਨੇ ਅੱਜ ਸ਼ਿੰਗਾਰ ਵੀ ਇਹਦਾ ਪੂਰਾ ਕੀਤਾ, ਝਾਂਜਰਾਂ ਝੁੰਝਰਾਂ ਪੈਰੀਂ ਪਾਈਆਂ, ਨੁਕਤੇ ਨੁਕਤੇ ਪਾਏ। ਵੇਖੋ ਤੁਸੀਂ, ਰੀਝ ਲਾਈ ਹੈ ਪੂਰੀ ਅੱਜ। ਕਰ ਲਓ ਚੈੱਕ ਜੀ।
ਉਹ ਵਿੱਚ ਆਵਾਜ਼ ਆ ਗਈ ਨਾ, ਵਿੱਚ ਆਵਾਜ਼।
ਆ ਲਓ ਜੀ, ਇਹ ਝਾਂਜਰਾਂ ਫਿਰ ਜੋਬਨ ਨਾਲ ਹੀ ਜਾਣਗੀਆਂ, ਨਾਲ ਹੀ
ਹਾਂਜੀ ਹਾਂਜੀ, ਜਿਹੜੀ ਚੀਜ਼ ਪਾਤੀ ਉਹ ਲਾਉਣੀ ਨਹੀਂ ਏ।
ਇਹ ਸਾਰੇ ਗਿਫਟ ਨਾਲ ਦੇ ਦੇਣੇ। ਲਓ ਜੀ, ਕਰੋ ਚੈੱਕ ਜੀ। ਦੋਸਤੋ ਅਡਰ ਕੁਆਲਿਟੀ ਗਾਂ ਦੀ ਚੈੱਕ ਕਰੋ, ਸੋਹਣੀ ਅਡਰ ਕੁਆਲਿਟੀ ਤਿਆਰ ਕੀਤੀ ਆ। ਡੱਕੋ ਜੀ ਮੜੀ ਜੀ। ਲਓ ਜੀ, ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਵੇਖ ਲਓ, ਚਾਰੇ ਥਣ ਨਿਖੜਵੇਂ ਗੈਪ ਦੇ ਵਿੱਚ ਲੱਗੇ, ਕੋਈ ਫੋਟ ਛਾਂਗਣੀ ਨਾਲ। ਚਵਾਈ ਚਵੀ ਵੀਰ ਜੀ ਵਧੀਆ ਇੱਕ ਨੰਬਰ ਦੀ। ਠੀਕ ਹੈ ਜੀ, ਲੈ ਜਾਓ ਜੀ।
ਦੋਸਤੋ, ਜਰਸੀ ਕ੍ਰਾਸ ਕੋਈ ਗਿਣ ਲਿਓ, ਕੋਈ ਪਿਓਰ ਜਰਸੀ ਗਿਣ ਲਿਓ, ਜੋ ਕੋਈ ਸਕਰੀਨ ਤੇ ਸਾਹਮਣੇ ਤੁਹਾਨੂੰ ਦਿਖ ਰਿਹਾ, ਜੱਜਮੈਂਟ ਤੁਸੀਂ ਆਪ ਕਰ ਲੈਣੀ ਹੈ।
ਬੜੀ ਦੂਰ ਤੱਕ ਫਿਰੀ ਦਾ, ਪੈਰ ਤੱਕ ਹੀ ਨਹੀਂ ਜਾਈ ਜਾਂਦਾ।
ਸੋ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਹੈ। ਬੰਦ ਹੋ ਜੀ, ਬੰਦ ਹੋ। ਦੋਸਤੋ, ਥਣਾਂ ਦੀ ਕੁਆਲਿਟੀ ਨੇੜ ਤੋਂ ਚੈੱਕ ਕਰਵਾਉਣਾ, ਕਰੋ ਚੈੱਕ ਜੀ। ਹੱਥੀਂ ਚਵਾਈ, ਮੁੱਠੀ ਵਾਲਾ ਥਣ ਬਹੁਤ ਵਧੀਆ। ਲਓ ਜੀ, ਕਰ ਲਓ ਚੈੱਕ ਜੀ ਗਾਂ ਦਾ ਕੱਦ ਕਾਠ। ਸੂਇਆ ਸਵਾਇਆ ਪਸ਼ੂ ਦੋਸਤੋ ਥੋੜਾ ਜਿਹਾ ਲੱਪੇ ਦੇ ਵਿੱਚ ਜ਼ਰੂਰ ਆ ਜਾਂਦਾ ਜਦੋਂ ਸੂੰਦਾ ਪਸ਼ੂ ਇੱਕ ਦੋ ਦਿਨ। ਬਾਕੀ ਦੋਸਤੋ, ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਮੁੱਲ ਆਪਾਂ ਜੋਬਨ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਜੋਬਨ, ਕੀ ਮੁੱਲ ਕਰਨਾ?
ਜੀ ਇਹ ਚਵਾ ਕੇ ਦੇਣਾ 10 ਕਿਲੋ ਬੋਲਾ।
ਠੀਕ ਹੈ ਜੀ।
ਇਹ ਨਹੀਂ ਵੀ ਜਾਂ ਵੀ ਗੱਲਾਂ ਵਾਲਾ ਏ। ਅਜੇ ਦੋ ਡੰਗ ਚਵਾ ਕੇ ਦੇਣੀ 10 ਕਿਲੋ ਬੌਲੇ ਦੇ।
ਨਹੀਂ, ਠੀਕ ਹੈ, ਗੱਲ ਵਧੀਆ ਗੱਲ ਹੈ, ਚਵਾਈ ਕਰਾਓ ਨਾ।
ਅਜੇ ਕੱਲ ਦੀ ਗਾਂ ਸੂਈ ਆ, ਦੁੱਧ 13-14 ਕਿਲੋ ਦੇ ਦੂ ਸਾਂਭ ਸੂੰ ਕੇ, ਵੱਧ ਵੀ ਕਰ ਸਕਦੀ, ਘੱਟ ਵੀ ਕਿਲੋ ਕਰ ਸਕਦੀ।
ਹਾਂ ਹਾਂ, ਚਲੋ ਗਾੜੀ ਮੌਸਮ ਤੇ ਡਿਪੈਂਡ ਕਰਦੀ ਗੱਲ ਕੋਈ ਨਾ।
ਹਾਂ, ਬਾਕੀ ਹੁਣ ਮੌਸਮ ਦਾ ਫਰਕ ਪੈਣਾ, ਬਾਕੀ ਹੁਣ ਗਰਮੀ ਗੁਰਮੀ ਦੀ ਪਰਵਾਹ ਨਹੀਂ ਕੋਈ ਬੱਚੀ ਨੂੰ।
ਹਾਂ, ਬਾਕੀ ਜੇ ਕੋਈ ਚੰਗੀ ਸੇਵਾ ਵਾਲਾ ਲੈਗਾ ਤੇ ਹਾਂ,
ਬਾਕੀ ਗਿੱਲਾ ਨਾੜੂ ਅਜੇ ਬੱਚੇ ਦਾ, ਪਾਣੀ ਕੋ ਬੌਲਾ ਬਣਾ ਕੇ ਵੇਖ ਲਿਆ ਆਪਾਂ ਨੂੰ ਤਾਂ ਵੀ ਨਹੀਂ ਕੋਈ ਡਰ।
ਹਾਂਜੀ ਹਾਂਜੀ, ਠੀਕ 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 ਹੈ ਜੀ।
ਹਾਂ ਹਾਂ, ਬਾਕੀ ਸਾਹਮਣੇ ਆ।
ਉਹ ਜੋ ਹੈਗਾ ਸੋ ਸਾਹਮਣੇ ਸਰਟੀਫਿਕੇਟ ਸਾਹਮਣੇ ਹੀ ਆ,
ਬਾਕੀ ਇੱਥੋਂ ਮੇਰਾ ਜਿਹਨੇ ਮੇਰੇ ਭੈਣ ਭਰਾ ਨੇ ਲੈਣੀ ਵੇਖ ਕੇ ਖੜੇ ਆਪਦੀ।
ਤਸੱਲੀ ਕਰਨੀ ਹੈ।
ਹਾਂ,
ਠੀਕ ਹੈ ਜੀ। ਮੁੱਲ
ਮੁੱਲ 40,000 ਰੁਪਏ ਦੀ ਦੇ ਦਈਏ, 2000 ਰੁਪਏ,
ਕਿੰਨਾ ਕੁ ਮਾਨਤਾ ਹੋ ਸਕਦਾ? 38,000 ਹੋ ਗਿਆ। ਗੁੰਜਾਇਸ਼ ਹੈਗੀ ਹੋਰ ਕੋਈ?
35,000 ਦੀ ਬੱਚੀ ਦੇ ਦਾਂਗੇ, ਪੂਰੇ 35, ਪੂਰੇ 35,000 ਦੀ ਦੇ ਦਾਂਗੇ।
35,000, ਐਂਡ ਸ਼ੈਂਡ 35,000 ਹੋ ਗਿਆ।
ਬਾਕੀ ਕੋਈ ਭੈਣ ਭਰਾ ਫੋਨ ਲਾ ਦੇ ਇੱਕ ਵਾਰੀ।
ਠੀਕ ਹੈ ਜੀ, ਗੁੰਜਾਇਸ਼ ਹੋਰ ਹੋ ਜੂਗੀ।
ਹਾਂ,
ਠੀਕ ਹੈ ਜੀ। 40,000 ਰੁਪਈਆ ਦੋਸਤੋ ਮੁੱਲ ਰੱਖਿਆ ਵੀਰ ਨੇ। 35,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮੌਕੇ ਤੇ ਜਿਹੜਾ ਮਾਨਤਾਨ ਜ਼ਰੂਰ ਹੋਊਗਾ। ਮੁੱਲ ਦੋਸਤੋ ਜਿਹੜੇ ਵੀਡੀਓ ਵਾਲੇ ਹੁੰਦੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ, ਮਾਨਤਾਨ ਦੋਸਤੋ ਜਿਹੜਾ ਮੌਕੇ ਤੇ ਹੋ ਜਾਂਦਾ ਹੁੰਦਾ ਵਾ। ਬਾਕੀ ਦੋਸਤੋ ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ ਹੈ ਵੀਰ ਦਾ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਵੀ ਹੈਗਾ 90418 74966। ਬਾਕੀ ਜਿਹੜੇ ਮੇਰੇ ਭੈਣ ਭਰਾ ਨਾਲ ਫੋਨ ਲਾ ਕੇ ਆਇਆ ਕਰੋ, ਮੇਰਾ ਵੀ ਮੁੜ ਕੇ ਫੇਰਾ ਪੈਂਦਾ ਜੀ।
ਆਓ, ਕਈ ਵਾਰ ਬੰਦਾ ਅੱਗੇ ਪਿੱਛੇ ਗਿਆ ਹੁੰਦਾ ਮਾਲ ਡੰਗਰ ਵੇਖਣ।
ਹਾਂ, ਕਿਸੇ ਡੰਗਰ ਘਰ ਕੋਈ ਨਹੀਂ ਹੁੰਦਾ, ਹੁਣ ਪੈਰ ਦੇ ਕੇ ਸੱਟ ਲੱਗੀ, ਉਹਦੇ ਕਰਕੇ ਥੋੜਾ ਔਖਾ ਕੰਮ ਡੰਗਰਾਂ ਦਾ ਵੀ।
ਠੀਕ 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 ਹੈ, ਠੀਕ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।